ਸਤਿ ਸ੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਅਮਰੀਕਾ ਦੇ ਵਿੱਚ ਭਾਰਤੀ ਟਰੱਕ ਡਰਾਈਵਰ Harjinder Singh ਦਾ ਮਾਮਲਾ ਲਗਾਤਾਰ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ Harjinder Singh ਦੇ ਟਰੱਕ ਥੱਲੇ ਆ ਕੇ ਜਿਨ੍ਹਾਂ ਤਿੰਨ ਜਣਿਆਂ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਵਿੱਚ Harjinder Singh ਨੂੰ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ। Harjinder Singh ਦੀ ਨਿਸ਼ਾਨਦੇਹੀ ਹੋਈ, ਉਸ ਦੀ ਇਹ ਜਿਹੜਾ ਮੌਕਾ ਹੈ ਵਾਰਦਾਤ ਨਕਸ਼ਾ ਬਣਦਾ ਹੁੰਦਾ, ਜਿਸ ਜਗ੍ਹਾ ਦਾ ਨਕਸ਼ਾ ਵਗੈਰਾ ਬਣ ਕੇ ਕੋਰਟ ਦੇ ਵਿੱਚ ਜਿਹੜੀ ਉਸ ਦੀ ਪੇਸ਼ੀ ਹੋ ਗਈ। ਕੋਰਟ ਦੇ ਵਿੱਚ ਪੇਸ਼ੀ ਦੌਰਾਨ ਜਦੋਂ ਮੰਗ ਉੱਠੀ ਕਿ Harjinder Singh ਨੂੰ ਇੰਨੀ ਜਿਹੜੀ ਸਜ਼ਾ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜੱਜ ਨੇ ਤੇ ਵਿਰੋਧੀ ਧਿਰ ਨੇ ਇੱਕ ਵੱਡੀ ਸਜ਼ਾ ਦਿਵਾਉਣ ਦਾ ਜਿਹੜਾ ਫੈਸਲਾ ਕਰ ਲਿਆ ਸੀ। ਬਹੁਤ ਜਿਹੜੀ ਸਜ਼ਾ ਬਣਦੀ ਸੀ Harjinder Singh ਨੂੰ, ਪਰ ਉਹ ਕਿਤੇ ਨਾ ਕਿਤੇ ਹੁਣ ਸਜ਼ਾ ਘੱਟ ਕਰਵਾਉਣ ਦੇ ਲਈ ਪੂਰੇ Punjab ਦੇ ਵਿੱਚੋਂ ਤੇ ਵਿਦੇਸ਼ਾਂ ਦੇ ਵਿੱਚ ਬੈਠੇ Punjabi ਵੀਰ ਤੇ ਜੇਕਰ Punjab ਦੇ ਪੋਲੀਟੀਕਲ ਲੀਡਰਾਂ ਦੀ ਗੱਲ ਕਰੀਏ ਤਾਂ ਪੋਲੀਟੀਕਲ ਲੀਡਰਾਂ ਦੇ ਵੱਲੋਂ ਵੀ ਵੱਡਾ ਹੰਭਲਾ ਮਾਰਿਆ ਜਾ ਰਿਹਾ। ਲਗਾਤਾਰ ਪੋਸਟਾਂ ਪਾਈਆਂ ਜਾ ਰਹੀਆਂ ਨੇ। Punjab ਦੇ ਵਿੱਚ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਸਾਰਿਆਂ ਦੇ ਵੱਲੋਂ ਪੋਸਟਾਂ ਪਾਈਆਂ ਗਈਆਂ ਨੇ। ਆਮ ਆਦਮੀ ਪਾਰਟੀ ਤੇ ਹਰਸਿਮਰਤ ਕੌਰ ਬਾਦਲ, ਅਕਾਲੀ ਦਲ ਵੱਲੋਂ ਤੇ ਹੋਰ ਕਾਂਗਰਸ ਦੇ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਪੋਸਟਾਂ ਲਗਾਤਾਰ ਪੈਣੀਆਂ ਸ਼ੁਰੂ ਹੋ ਗਈਆਂ ਨੇ। ਵਿਦੇਸ਼ ਮੰਤਰੀ ਜੈ ਸ਼ੰਕਰ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕੀਤੀ ਜਾ ਰਹੀ ਹੈ ਤਾਂ ਜੋ ਉਸ ਦੀ Harjinder Singh ਦੀ ਜਿਹੜੀ ਸਜ਼ਾ ਹੈ ਉਹ ਘੱਟ ਕਰਵਾ ਸਕੀਏ। ਤਾਂ ਇਹ ਹੁਣ ਜਿਹੜੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ Harjinder Singh ਦੀ ਕੋਰਟ ਦੇ ਵਿੱਚ ਪੇਸ਼ੀ ਹੁੰਦੀ ਹੈ। ਇਸ ਪੇਸ਼ੀ ਦੇ ਦੌਰਾਨ ਜਦੋਂ Harjinder Singh ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਇੱਕ ਸਰਕਾਰੀ ਵਕੀਲ ਕੁੜੀ ਹੈ ਜਿਹੜੀ ਕਿ ਇਹ ਮੁਸਲਿਮ ਧਰਮ ਨੂੰ ਬਿਲੋਂਗ ਕਰਦੀ ਹੈ, ਪਰ ਉਹ Punjabi ਬੋਲਦੀ ਹੈ। ਉਸ ਦੇ ਵੱਲੋਂ Punjabi ਦੇ ਵਿੱਚ ਹਰਜਿੰਦਰ ਨਾਲ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ, ਜੋ ਵੀ ਜੱਜ ਉੱਧਰੋਂ ਕਹਿੰਦੇ ਨੇ ਤਾਂ ਉਹ ਸਾਰਾ ਹੀ ਟਰਾਂਸਲੇਟ ਕਰਕੇ Harjinder Singh ਨੂੰ ਦੱਸਦੀ ਹੈ। Harjinder Singh ਨੂੰ ਐਡਵੋਕੇਟ ਕਰਨ ਦੇ ਲਈ ਵੀ ਕਹਿੰਦੀ ਹੈ ਕਿ ਤੂੰ ਕੋਈ ਵਕੀਲ ਕਰਨਾ ਚਾਹੁੰਦਾ ਹੈ ਤਾਂ ਹਾਂ, Harjinder Singh ਦੇ ਵੱਲੋਂ ਵੀ ਜਿਹੜਾ ਵਕੀਲ ਹੈ ਉਸ ਦੇ ਵੱਲੋਂ ਕਰਵਾ ਦਿੱਤਾ ਗਿਆ। ਜੋ ਵੀ ਸਾਰੀ ਗੱਲਬਾਤ ਹੈ ਉਹ ਬੜੇ ਹੀ ਪਿਆਰ ਦੇ ਨਾਲ ਤੇ ਵਧੀਆ ਤਰੀਕੇ ਦੇ ਨਾਲ ਉਹ ਜਿਹੜੀ ਕੁੜੀ ਵਕੀਲ ਹੈ ਉਹ ਗੱਲਬਾਤ ਹਰਜਿੰਦਰ ਦੀ ਜਿਹੜੀ ਹੈ ਜੱਜ ਤੱਕ ਰੱਖ ਰਹੀ ਹੈ ਤੇ ਜੱਜ ਦੀ ਗੱਲਬਾਤ ਹੈ ਜਿਹੜੀ ਉਹ ਹਰਜਿੰਦਰ ਨੂੰ ਸਾਰੀ ਦੱਸਦੀ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜੇਕਰ ਕੱਲ੍ਹ ਰਾਤ ਦੀ ਗੱਲ ਕਰੀ ਜਾਵੇ ਤਾਂ ਕੱਲ੍ਹ ਰਾਤ ਵੀਹ ਲੱਖ ਪਟੀਸ਼ਨਾਂ ਪੈ ਗਈਆਂ ਸੀ ਇਹ ਗਿਆਰਾਂ ਵਜੇ ਤੱਕ। ਤਾਂ ਹੁਣ ਜਿਹੜੀਆਂ ਪਟੀਸ਼ਨਾਂ ਨੇ ਉਹ ਵੱਧ ਕੇ ਇਹ ਛੱਬੀ ਤੋਂ ਕੁਛ ਕੁ ਛੱਬੀ ਛੱਬੀ ਲੱਖ ਜਿਹੜੀਆਂ ਪਟੀਸ਼ਨਾਂ ਉਹ ਪੈ ਗਈਆਂ ਨੇ। ਬਹੁਤ ਸਾਰੇ ਲੋਕਾਂ ਦੇ ਵੱਲੋਂ ਜਿਹੜਾ ਹੰਭਲਾ ਮਾਰਿਆ ਗਿਆ ਇਸ ਨੌਜਵਾਨ ਨੂੰ ਬਚਾਉਣ ਦੇ ਲਈ, ਕਿਉਂਕਿ Harjinder Singh ਦੀ ਪਿੰਡ ਰਟੌਲ ਦੇ ਵਿੱਚ ਇੱਕ ਵਿਧਵਾ ਮਾਂ ਹੀ ਹੈ ਜੋ ਉਸ ਦੇ ਸਿਰ ਦੇ ਉੱਪਰ ਸਹਾਰਾ ਸੀ Harjinder Singh ਦੇ ਉੱਪਰ, ਪਰ ਉਸ ਵਿਧਵਾ ਮਾਂ ਦੇ ਸਿਰ ਦੇ ਉੱਪਰ ਕੋਈ ਸਹਾਰਾ ਨਹੀਂ। ਬਦਾਈ ਬਜਾਏ ਹਰਜਿੰਦਰ ਦੇ। ਤਾਂ ਹੀ ਲੋਕਾਂ ਨੇ ਹਰਜਿੰਦਰ ਦੀ ਜਿਹੜੀ ਭੋਲੀ ਜਿਹੀ ਸੂਰਤ ਦੇਖ ਕੇ ਉਸ ਦੀ ਜਿਹੜੀ ਇੰਨੀ ਸਪੋਰਟ ਕਰਨੀ ਸ਼ੁਰੂ ਕੀਤੀ ਹੈ। ਤਾਂ ਹਰਜਿੰਦਰ ਦੇ ਪਿੰਡ ਵੀ ਬਹੁਤ ਸਾਰੀਆਂ ਜਥੇਬੰਦੀਆਂ ਤੇ ਬਹੁਤ ਸਾਰੇ ਲੋਕ ਆ ਜਿਹੜੇ ਜਾਣਾ ਸ਼ੁਰੂ ਹੋ ਗਏ ਨੇ। ਹਰਜਿੰਦਰ ਦੀ ਮਾਤਾ ਉਹ ਸਦਮੇ ਦੇ ਵਿੱਚ ਹੈ, ਬੋਲ ਨਹੀਂ ਰਹੀ, ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਜਾ ਕੇ ਦਿਲਾਸਾ ਦਿੱਤਾ ਜਾ ਰਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਕਿਸੇ ਵੀ ਤਰ੍ਹਾਂ ਹਰਜਿੰਦਰ ਨੂੰ ਜਿਹੜਾ ਬਚਾਵਾਂਗੇ, ਜ਼ਰੂਰ ਬਚਾਵਾਂਗੇ, ਅਸੀਂ ਉਸ ਦਾ ਕਿਸੇ ਵੀ ਤਰ੍ਹਾਂ ਦੇ ਨਾਲ ਦਾ ਜਿਹੜਾ ਕੋਈ ਘਾਟਾ ਉਹ ਨਹੀਂ ਹੋਣ ਦੇਵਾਂਗੇ। ਸੋ ਪੂਰੇ Punjab ਦੇ ਵਿੱਚ ਲੋਕਾਂ ਦੇ ਵੱਲੋਂ ਹਰਜਿੰਦਰ ਦੇ ਨਾਮ ਦੀਆਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਹਰਜਿੰਦਰ ਦੀ ਜਿਹੜੀ ਬਣਦੀ ਸਜ਼ਾ ਉਸ ਤੋਂ ਵੱਧ ਸਜ਼ਾ ਨਾ ਉਸ ਨੂੰ ਹੋ ਸਕੇ, ਜਿਹੜੀ ਬਣਦੀ ਸਜ਼ਾ ਉਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਹਰਜਿੰਦਰ ਦੀ ਵੀ ਇੱਕ ਬਹੁਤ ਵੱਡੀ ਗਲਤੀ ਹੈ, ਕਿਉਂਕਿ ਕਿਸੇ ਪਰਿਵਾਰ ਦੇ ਤਿੰਨ ਜੀਆਂ ਦੀ ਜਾਨ ਲੈ ਲੈਣਾ ਬੜੀ ਵੱਡੀ ਗੱਲ ਹੁੰਦੀ ਆ। ਉਹ ਵੀ ਕਿਸੇ ਮਾਂ ਦੇ ਪੁੱਤ ਸੀ, ਕੀ ਪਤਾ ਉਹਨਾਂ ਦੇ ਘਰਾਂ ਦੇ ਵਿੱਚ ਵੀ ਕੀ ਮਜਬੂਰੀ ਸੀ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਹਰਜਿੰਦਰ ਦੇ ਲਈ ਰੋ ਰਹੇ ਹਾਂ, ਤੋਂ ਉਹਨਾਂ ਦੇ ਲਈ ਵੀ ਕੋਈ ਨਾ ਕੋਈ ਤਾਂ ਇਸ ਤਰ੍ਹਾਂ ਰੋਂਦਾ ਹੀ ਹੋਵੇਗਾ, ਪਰ ਉਹਨਾਂ ਨੇ ਗੱਲ ਸਾਰੀ ਕਾਨੂੰਨ ਦੇ ਉੱਪਰ ਛੱਡੀ ਹੋਈ ਹੈ। ਤਾਂ ਇੱਧਰੋਂ ਹਰਜਿੰਦਰ ਦਾ ਕੋਈ ਵੀ ਨਹੀਂ ਸੀ, ਪਰ ਪਰਮਾਤਮਾ ਨੇ ਕੋਈ ਹਰਜਿੰਦਰ ਦੀ ਮਾਂ ਦੀਆਂ ਅਰਦਾਸਾਂ ਜਾਂ ਫਿਰ ਕੋਈ ਨਾ ਕੋਈ ਚਮਤਕਾਰ ਜ਼ਰੂਰ ਹੋਇਆ, ਜਿਹੜਾ ਸਾਰਾ ਹੀ Punjab ਇੱਕੋ ਦਮ ਹਰਜਿੰਦਰ ਦੇ ਨਾਲ ਹੱਕ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਿਆ। ਤਾਂ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਵਿਦੇਸ਼ ਮੰਤਰਾਲਿਆਂ ਨਾਲ ਗੱਲਬਾਤ ਚੱਲ ਰਹੀ ਹੈ। ਜਿੰਨੇ ਵੀ ਇਹ ਟਰੱਕ ਡਰਾਈਵਰ ਨੇ ਜਿਨ੍ਹਾਂ ਦੇ ਵੀਜ਼ੇ ਰੱਦ ਕੀਤੇ ਸੀ, ਤਾਂ ਉਸ ਵੀਜ਼ੇ ਰੱਦ ਹੋਣ ਦੇ ਲਈ ਵੀ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ ਕਿ ਜਿਹੜੇ ਵਰਕ ਪਰਮਿਟ ਹੈ ਉਹ ਜ਼ਰੂਰ ਦਿੱਤੇ ਜਾਣ, ਇਸ ਤਰ੍ਹਾਂ ਨਾ ਤੰਗ ਪਰੇਸ਼ਾਨ ਕੀਤਾ ਜਾਵੇ, ਕਿਉਂਕਿ ਇਹ ਇਕੱਲੇ Harjinder Singh ਦੀ ਗੱਲ ਹੀ ਨਹੀਂ, ਹੋਰ ਵੀ ਬਹੁਤ ਸਾਰੇ Punjabi ਨੌਜਵਾਨ ਨੇ ਜਿਹੜੇ ਇਹ ਇੱਥੋਂ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਅਤੇ ਆਪਣੇ ਜ਼ਮੀਨਾਂ ਵੇਚ ਕੇ, ਆਪਣਾ ਘਰ-ਬਾਰ ਦਾ ਸਾਰਾ ਸਰਮਾਇਆ ਵੇਚ ਕੇ ਇੱਕ ਨਵੇਂ ਫਿਊਚਰ, ਨਵਾਂ ਭਵਿੱਖ ਸਿਰਜਣ ਦੇ ਲਈ ਅਮਰੀਕਾ ਦੇ ਵਿੱਚ ਡੋਂਕੀ ਲਾ ਕੇ ਗਏ ਨੇ। ਕੋਈ ਕਿਸੇ ਤਰ੍ਹਾਂ ਗਿਆ, ਕੋਈ ਕਿਸੇ ਤਰ੍ਹਾਂ ਗਿਆ। ਤਾਂ ਇਸੇ ਤਰ੍ਹਾਂ ਸਾਰੇ ਹੀ ਜਿਹੜੇ Punjab ਦੇ ਲੋਕ ਨੇ ਜਾਂ ਪੋਲੀਟੀਕਲ ਲੀਡਰ ਵੀ ਨੇ, ਹੁਣ ਇਸ ਮਾਮਲੇ ਦੇ ਵਿੱਚ ਜਿਹੜਾ ਦਖਲ ਅੰਦਾਜ਼ੀ ਦੇਣੀ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਹੈ। ਸੋ ਆਸ ਕਰਦੇ ਹਾਂ ਕਿ ਹਰਜਿੰਦਰ ਦੇ ਇਹ ਜਿਹੜੇ ਹਰਜਿੰਦਰ ਵਾਲਾ ਕੇਸ ਹੈ ਇਹ ਜਲਦੀ ਤੋਂ ਜਲਦੀ ਜਿਹੜਾ ਨਿਪਟ ਜਾਊਗਾ, ਇਸ ਦੀ ਜਿਹੜੀ ਸਜ਼ਾ ਉਹ ਬਹੁਤ ਹੀ ਨਾਮਾਤਰ ਜਿਹੀ ਰਹਿ ਜਾਊਗੀ, ਜਿਹੜੀ ਹਰਜਿੰਦਰ ਹੱਸ ਕੇ ਕੱਟ ਲਊਗਾ ਅਤੇ ਉਸ ਦਾ ਜਿਹੜਾ ਬਚਾਅ ਵੀ ਹੋ ਜਾਊਗਾ। ਕਿਉਂਕਿ ਜੇਕਰ ਹਰਜਿੰਦਰ ਨੇ ਪੰਤਾਲੀ ਤੋਂ ਪੰਜਾਹ ਸਾਲ ਦੀ ਜਿਹੜੀ ਸਜ਼ਾ ਕੱਟੀ ਤਾਂ ਫਿਰ ਤਾਂ ਉਸ ਦੀ ਜ਼ਿੰਦਗੀ ਹੀ ਖਤਮ ਹੋ ਜਾਣੀ ਹੈ। ਪਿੱਛੇ ਵਿਧਵਾ ਮਾਂ ਹੈ, ਉਹ ਤਾਂ ਦੇਖਦੀ ਹੀ ਉਸ ਨੂੰ ਜਿਹੜੀ ਹੈ ਇੱਦਾਂ ਹੀ ਵਿਚਾਰੀ ਤੁਰ ਜਾਵੇਗੀ। ਸੋ ਸਾਰਿਆਂ ਨੇ ਇਹੀ ਗੱਲ ਧਿਆਨ ਦੇ ਵਿੱਚ ਰੱਖਦੇ ਹੋਏ ਹਰਜਿੰਦਰ ਦਾ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਤਾਂ ਪੂਰੇ Punjabi ਇੱਕ ਵਾਰ ਡਟ ਕੇ ਹਰਜਿੰਦਰ ਦੇ ਹੱਕ ਦੇ ਵਿੱਚ ਜਿਹੜੀ ਹੈ ਅਪੀਲ ਹੈ, ਪਟੀਸ਼ਨ ਹੈ, ਉਹ ਦਾਇਰ ਕਰ ਰਹੇ ਨੇ। ਅਸੀਂ ਰਾਤੀ ਵੀ ਤੁਹਾਨੂੰ ਬਹੁਤ ਪਟੀਸ਼ਨਾਂ ਦੀ ਜਿਹੜੀ ਫੁਟੇਜ ਦਿਖਾਈ ਸੀ। ਤਾਂ ਅੱਜ ਹਰਜਿੰਦਰ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਹੋਇਆ ਤਾਂ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਹਰਜਿੰਦਰ ਤੇ ਹਰਜਿੰਦਰ ਦੇ ਨਾਲ ਜਿਹੜਾ ਵਕੀਲ ਗੱਲਬਾਤ ਕਰ ਰਿਹਾ, ਕਿਸ ਤਰ੍ਹਾਂ ਸਾਰੀ ਗੱਲਬਾਤ ਹੋ ਰਹੀ ਆ ਉਹ ਤੁਸੀਂ ਦੇਖ ਹੀ ਰਹੇ ਹੋ ਤਸਵੀਰਾਂ ਦੇ ਵਿੱਚ। ਇਹ ਅਮਰੀਕਾ ਕੋਰਟ ਦੀਆਂ ਤਸਵੀਰਾਂ ਨੇ ਜਿੱਥੇ Harjinder Singh ਨੂੰ ਪੇਸ਼ ਕੀਤਾ ਹੋਇਆ। ਬਸ ਹੁਣ ਜਿਹੜਾ ਕੋਰਟ ਦੇ ਵਿੱਚ ਕੇਸ ਹੈ ਫਾਸਟ ਟਰੈਕ ਤੇ ਲੱਗ ਜਾਣਾ, ਜਿਸ ਤੋਂ ਬਾਅਦ ਵਿੱਚ ਸੁਣਵਾਈ ਹੋ ਜਾਣੀ ਆ। ਇਸ ਮਾਮਲੇ ਤੇ ਲੁਧਿਆਣਾ ਤੋਂ ਜਿਮਨੀ ਚੋਣ ਦੇ ਉਮੀਦਵਾਰ ਨੇ ਜਿਹੜੇ ਐਮਪੀ ਨੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਵੀ ਜਿਹੜੀ ਪੋਸਟ ਪਾਈ ਗਈ ਹੈ ਹਰਜਿੰਦਰ ਦੇ ਹੱਕ ਦੇ ਵਿੱਚ, ਉਹਨਾਂ ਦੇ ਵੱਲੋਂ ਵਿਦੇਸ਼ ਮੰਤਰਾਲੇ ਨੂੰ ਜਿਹੜੀ ਹੈ ਰਿਕੁਐਸਟ ਬੇਨਤੀ ਕੀਤੀ ਗਈ ਹੈ। ਤਾਂ ਉੱਥੇ ਹੀ ਅਕਾਲੀ ਦਲ ਦੇ ਐਮਪੀ ਸਿਮਰਨਜੀਤ ਆਪਣੇ ਜਿਹੜੀ ਹਰਸਿਮਰਤ ਕੌਰ ਬਾਦਲ ਹੈ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਜਿਹੜੀ ਅਪੀਲ ਹੈ ਉਹ ਕੀਤੀ ਗਈ ਹੈ। ਤਾਂ ਹੁਣ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਪਾਈ ਗਈ ਹੈ ਹਰਸਿਮਰਤ ਕੌਰ ਬਾਦਲ ਹੋਣਾ ਦੇ ਵੱਲੋਂ। ਇਸ ਵੀਡੀਓ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਅਸੀਂ ਇਹ ਵੀਡੀਓ ਇੱਕ ਵਾਰੀ ਤੁਹਾਨੂੰ ਵੀ ਜਰਾ ਸੁਣਾਉਂਦੇ ਹਾਂ ਕਿ ਕਿਸ ਤਰ੍ਹਾਂ ਹਰਸਿਮਰਤ ਕੌਰ ਬਾਦਲ ਨੇ Harjinder Singh ਦੇ ਹੱਕ ਦੇ ਵਿੱਚ ਇੱਕ ਵਿਦੇਸ਼ ਮੰਤਰਾਲੇ ਤੱਕ ਜਿਹੜੀ ਪਹੁੰਚ ਕਰਨ ਦੀ ਇਹ ਗੁਹਾਰ ਲਾਈ ਹੈ। ਸੋ ਬਹੁਤ ਵਧੀਆ ਜਿਹੜਾ ਇਹ ਸ਼ਲਾਘਾਯੋਗ ਕਦਮ ਹੈ ਹਰਸਿਮਰਤ ਕੌਰ ਬਾਦਲ ਦਾ ਵੀ, ਕਿਉਂਕਿ ਆਪਣੇ Punjab ਦੇ ਪੁੱਤਾਂ ਦੇ ਲਈ ਇਹ ਸਭ ਕੁਝ ਕਰਨਾ ਹੱਕ ਹੈ ਇਹਨਾਂ ਦਾ, ਜੋ ਕਿ ਹਰਸਿਮਰਤ ਕੌਰ ਬਾਦਲ ਹੋਣਾ ਦੇ ਵੱਲੋਂ ਬਾਖੂਬੀ ਨਿਭਾਇਆ। ਕੀ ਕਹਿਣਾ ਹਰਸਿਮਰਤ ਕੌਰ ਬਾਦਲ ਹੋਣਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੇਂਦਰ ਦੀ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਦੀ ਹਾਂ, ਐਕਸਟਰਨਲ ਅਫੇਅਰਸ ਮਿਨਿਸਟਰ ਨੂੰ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਡੇ Punjab ਦੇ Harjinder Singh ਰਟੌਲ ਪਿੰਡ ਡਿਸਟ੍ਰਿਕਟ ਤਰਨਤਾਰਨ ਦੇ, ਜਿਨ੍ਹਾਂ ਤੋਂ Florida ਵਿੱਚ ਟਰੱਕ ਚਲਾਉਂਦੇ ਹੋਏ ਗਲਤੀ ਦੇ ਨਾਲ ਇੱਕ ਐਕਸੀਡੈਂਟ ਹੋ ਗਿਆ ਜਿੱਥੇ ਤਿੰਨ ਲੋਕਾਂ ਦੀ ਜਾਨ ਗਈ ਹੈ, ਤੇ ਇਹਦੇ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਾਇਆ ਗਿਆ, ਜਿੱਥੇ ਉੱਥੇ ਦੇ ਸਿਆਸੀ ਆਗੂ ਇੱਕ ਉਹੋ ਜਿਹਾ ਬਣਾ ਰਹੇ ਨੇ ਕਿ ਉਹਨਾਂ ਨੇ ਕੋਈ ਕਤਲ ਜਾਣਬੁੱਝ ਕੇ ਕੋਈ ਕਰ ਦਿੱਤਾ ਤੇ ਸਖਤ ਸਜ਼ਾ, ਅਖਬਾਰਾਂ 'ਚ ਪੜ੍ਹਨ ਨੂੰ ਮਿਲ ਰਿਹਾ ਕਿ ਪੰਤਾਲੀ ਸਾਲ ਦੀ ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਮੈਂ ਬੇਨਤੀ ਕਰਦੀ ਹਾਂ ਕਿ ਜਿਹੜੀ ਇੱਕ ਸਿੱਖਾਂ ਦੇ ਖਿਲਾਫ ਤੇ ਖਾਸ ਤੌਰ ਤੇ ਟਰੱਕ ਡਰਾਈਵਰਾਂ, ਜਿਹੜੇ ਬਹੁਤ ਵੱਡੀ ਗਿਣਤੀ 'ਚ ਸਾਡੇ Punjab ਦੇ ਬੱਚੇ ਉੱਥੇ ਜਾ ਕੇ ਟਰੱਕਾਂ ਦਾ ਕੰਮ ਕਰਦੇ, ਉਹਨਾਂ ਦੇ ਵੀਜ਼ਾ ਨੂੰ ਕੈਂਸਲ ਕਰਨਾ, ਉਹਦੇ ਲਾਇਸੈਂਸ ਨੂੰ ਕੈਂਸਲ ਕਰਨ ਦੀ ਚਰਚਾ ਤੱਕ ਚੱਲ ਚੁੱਕੀ ਹੈ। ਇੱਕ ਸਿੱਖਾਂ ਦੇ ਪ੍ਰਤੀ ਇੱਕ ਨਫ਼ਰਤ, ਜਿਵੇਂ ਕਿ ਇਹ ਇਹਨਾਂ ਨੇ ਜਾਣਬੁੱਝ ਕੇ ਕੋਈ ਕਤਲ ਕੀਤਾ ਹੁੰਦਾ ਹੈ। ਇਸ ਚੀਜ਼ ਨੂੰ ਰੋਕਣ ਵਾਸਤੇ ਜ਼ਰੂਰ ਸਰਕਾਰਾਂ ਦੇ ਨਾਲ ਗੱਲ ਕੀਤੀ ਜਾਏ ਕਿ ਸਾਡੇ ਨੌਜਵਾਨ ਤੋਂ ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋਇਆ, ਕੋਈ ਇਹਨੇ ਜਾਣਬੁੱਝ ਕੇ ਕਿਸੇ ਦੇ ਕਤਲ ਜਾਂ ਕੋਈ ਜਾਨ ਜਾਣਬੁੱਝ ਕੇ ਨਹੀਂ ਦਿੱਤੀ, ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋ ਗਿਆ ਹੈ। ਤੇ ਹਾਂ, ਐਕਸੀਡੈਂਟ ਦਾ ਜਿਹੜੀ ਕੋਈ ਸਜ਼ਾ ਹੁੰਦੀ ਹੈ, ਠੀਕ ਹੈ, ਉਹਦੇ ਉਹ ਉਹ ਸਜ਼ਾ ਦਾ ਉਹ ਹੱਕਦਾਰ ਹੈਗਾ, ਲੇਕਿਨ ਇਹਨੂੰ ਇੱਕ ਇੱਕ ਤਰੀਕੇ ਨਾਲ ਜਿਵੇਂ ਕਿਸੇ ਦਾ ਕਤਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤਾਂ ਸਖਤ ਤੋਂ ਸਖਤ ਸਜ਼ਾ ਦੇ ਕੇ ਸਾਰਿਆਂ ਦੇ ਟਰੱਕ ਡਰਾਈਵਰਾਂ ਦੇ ਲਾਇਸੈਂਸਾਂ ਨੂੰ ਕੈਂਸਲ ਕੀਤਾ ਜਾਏ ਤੇ ਇਹ ਸਿੱਖਾਂ ਦੇ ਪ੍ਰਤੀ ਇਹ ਕੋਈ ਨਫ਼ਰਤ, ਇਹ ਜ਼ਰੂਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਨਫ਼ਰਤ ਦੀ ਅੱਗ 'ਚ ਠੱਲ ਪਾਈ ਜਾਏ। ਤੇ ਇੱਕ ਹੋਰ ਬੇਨਤੀ ਹੈ ਕਿ ਸਾਡਾ ਗੁਰਸਿੱਖ ਨੌਜਵਾਨ Harjinder Singh, ਜਿਵੇਂ ਉਹਨੂੰ ਦਸਤਾਰ ਤੋਂ ਬਿਨਾਂ ਸਾਰੀ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਇਹ ਦਸਤਾਰ ਸਾਡੇ ਸਿੱਖਾਂ ਦੀ ਇੱਕ ਸ਼ਾਨ ਹੈ, ਇੱਕ ਸਾਡੇ ਸਰੀਰ ਦਾ ਇੱਕ ਹਿੱਸਾ ਹੈ, ਗੁਰੂ ਤੋਂ ਦਿੱਤੀ ਹੋਈ ਦਾਤ ਹੈ। ਇੰਨੀ ਘੱਟ ਤੋਂ ਘੱਟ ਸਿੱਖਾਂ ਦੇ ਮਨਾਂ 'ਚ ਉਹਨਾਂ ਦੀ ਸ਼ਰਧਾ ਨੂੰ ਧਿਆਨ ਰੱਖਦੇ ਹੋਏ ਉਹਨੂੰ ਸਿਰ ਢੱਕਣ ਦਾ ਇਜਾਜ਼ਤ ਜ਼ਰੂਰ ਦਿੱਤੀ ਜਾਏ, ਕਿਉਂਕਿ ਸਾਡੀ ਦਸਤਾਰ ਸਾਡੇ ਵਾਸਤੇ ਇੱਕ ਧਰਮ ਹੀ ਨਹੀਂ, ਲੇਕਿਨ ਸਾਡੇ ਅੰਗ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ। ਬੇਨਤੀ ਕਰਦੀ ਹਾਂ ਕਿ ਐਕਸਟਰਨਲ ਅਫੇਅਰਸ ਮੰਤਰੀ ਜੈ ਸ਼ੰਕਰ ਜੀ ਇਹਨੂੰ ਪੁਰਜ਼ੋਰ ਤਰੀਕੇ ਦੇ ਨਾਲ ਜਲਦ ਤੋਂ ਜਲਦ ਇਸ ਨੌਜਵਾਨ ਮੁੰਡੇ ਨੂੰ ਐਮਬੈਸੀ ਦੇ ਰਾਹੀਂ ਇਹਦੀ ਮਦਦ ਵੀ ਕਰਨਗੇ ਤੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਟਰੱਕ ਡਰਾਈਵਰਾਂ ਦੇ ਖਿਲਾਫ ਜਿਹੜੀ ਉਹ ਸੋਚ ਰਹੇ ਨੇ ਸਰਕਾਰ ਸਖਤੀ ਕਰਨ ਦੀ, ਉਹਦੇ ਬਾਰੇ ਵੀ ਮਸਲੇ ਨੂੰ ਹੱਲ ਕਰਨਗੇ।